ਅਮਰਸਰ ਕਮਿਸ਼ਨਰ ਦੇ ਥਾਣਾ ਸਦਰ ਦੀ ਚੌਕੀ ਵਿਜੈਨਗਰ ਵਿਖੇ ਕੱਲ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਨੀਤੂ ਚੋਹਾਨ ਤੇ ਉਹਨਾਂ ਦੇ ਬੇਟੇ ਜਿਹੜੇ ਐਕਟਿਵਾਂ ਤੇ ਜਾ ਰਹੇ ਸਨ ਤਾਂ ਇੱਕ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਕਨਸਟੇਬਲ ਪ੍ਰਨਮ ਹੈ ਬੈਲਟ ਨੰਬਰ 3470 ਅਮਰਸਰ ਇਹ ਕਿਸੇ ਪ੍ਰਾਈਵੇਟ ਬੰਦੇ ਦਾ ਗਨਨ ਲੱਗਾ ਹੋਇਆ ਜੀ ਇਸ ਵੱਲੋਂ ਜਦੋਂ ਸਵਿਫਟ ਕਾਰ ਤੇ ਆ ਰਿਹਾ ਸੀ ਤਾਂ ਇਸ ਨੇ ਐਕਟਿਵਾਂ ਨੂੰ ਹਟ ਕੀਤਾ ਸੀ ਇਸ ਤੋਂ ਬਾਅਦ ਮਦਈਨੇ ਇਹ ਵੀ ਦੋਸ਼ ਲਾਇਆ ਸੀ ਕਿ ਇਸ ਨੇ दारू ਪੀਤੀ ਹੋਈ ਹੈ ਜਿਸ ਕਾਰਨ ਇਸ ਨੇ ਗੱਡੀ ਹਟ ਕੀਤੀ ਹੈ ਸੇਮ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਮੁਲਾਜ਼ਮ ਨੇ ਬਾਂਕੇ ਵਿਹਾਰੀ ਗਲੀ ਦੇ ਵਿੱਚ ਸਬਜੀ ਮੰਡੀ ਕੋਲ ਤਿੰਨ ਚਾਰ ਵਹਾਈਕਲ ਟੂ ਵੀਲਰਸ ਖੜੇ ਸਨ ਇਸ ਨੇ ਟੂ ਇਨੀ ਤੇਜ਼ ਰਫਤਾਰ ਨਾਲ ਗੱਡੀ ਚਲਾ ਰਿਆ ਸੀ ਕਿ ਇਹ ਸਾਰੇ ਟੂ ਵੀਲਰਸ ਨੂੰ ਹਿੱਟ ਕੀਤਾ ਤੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ ਜਿਸ ਤੋਂ ਬਾਅਦ ਚੌਕੀ ਇਨਚਾਰਜ ਵਿਜੇਨਗਰ ਸਬ ਇੰਸਟ੍ਰਕਟ ਜੋ ਵੀਰ ਸਿੰਘ ਮੌਕੇ ਤੇ ਪਹੁੰਚੇ ਸਨ ਉਹਨਾਂ ਨੇ ਇਸ ਮੁਲਾਜ਼ਮ ਦਾ ਮੈਡੀਕਲ ਮੁਲਾਜਾ ਕਰਵਾਇਆ ਤੇ ਮੈਡੀਕਲ ਦੇ ਵਿੱਚ ਐਲਕੋਹਲ ਪੋਜ਼ਿਟਿਵ ਆਇਆ ਗਿਆ ਵਾ ਸੋ ਇਸ ਕਾਰਨ ਇਸ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਖੋਲੀ ਗਈ ਹੈ ਇਸ ਨੂੰ ਸਸਪੈਂਡ ਕਰਕੇ ਲਾਈਨ ਭੇਜਿਆ ਜਾ ਰਿਹਾ ਵਾ ਤੇ ਇਹ ਅਨੁਸ਼ਾਸਨ ਭੰਗ ਕਰਨ ਦੇ ਵਿੱਚ ਇਸ ਦੇ ਖਿਲਾਫ ਇਨਕੁਆਇਰੀ ਕੀਤੀ ਜਾਊਗੀ ਇਨਕੁਆਇਰੀ ਤੋਂ ਬਾਅਦ ਜੋ ਦੋਸ਼ ਸਿੱਧ ਹੁੰਦੇ ਹਨ ਉਸ ਦੇ ਤਹਿਤ ਬੰਦੀ ਸਜ਼ਾ ਇਹਨੂੰ ਦਿੱਤੀ ਜਾਊਗੀ ਅਫਸਰ ਕਮਿਸ਼ਨ ਦੇ ਥਾਣਾ ਸਦਰ ਦੀ ਚੌਕੀ ਵਿਜੈਨਗਰ ਵਿਖੇ ਕੱਲ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਨੀਤੂ ਚੋਹਾਨ ਤੇ ਉਹਨਾਂ ਦੇ ਬੇਟੇ ਜਿਹੜੇ ਐਕਟਿਵਾਂ ਤੇ ਜਾ ਰਹੇ ਸਨ ਤਾਂ ਇੱਕ ਅ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਕਾਂਸਟੇਬਲ ਪ੍ਰਨਮ ਹੈ ਬੈਲਟਰ ਨੰਬਰ 3470 ਅੰਮ੍ਰਿਤਸਰ ਇਹ ਕਿਸੇ ਪ੍ਰਾਈਵੇਟ ਬੰਦੇ ਦਾ ਗਨਨ ਲੱਗਾ ਹੋਇਆ ਜੀ ਇਸ ਵੱਲੋਂ ਜਦੋਂ ਸਵਿਫਟ ਕਾਰ ਤੇ ਆ ਰਿਹਾ ਸੀ ਤਾਂ ਇਸ ਨੇ ਐਕਟਿਵਾਂ ਨੂੰ ਹਟਕ ਕੀਤਾ ਸੀ ਇਸ ਤੋਂ ਬਾਅਦ ਮਦਈ ਨੇ ਇਹ ਵੀ ਦੋਸ਼ ਲਾਇਆ ਸੀ ਇਸ ਨੇ दारू ਪੀਤੀ ਹੋਈ ਹੈ ਜਿਸ ਕਾਰਨ ਇਸ ਨੇ ਗੱਡੀ ਹਿੱਟ ਕੀਤੀ ਹੈ ਸੇਮ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਮੁਲਾਜ਼ਮ ਨੇ ਬਾਂਕੇ ਵਿਹਾਰੀ ਗਲੀ ਦੇ ਵਿੱਚ ਸਬਜੀ ਮੰਡੀ ਕੋਲ ਤਿੰਨ ਚਾਰ ਵਹਾਈਕਲ ਟੂ ਵੀਲਰਸ ਖੜੇ ਸਨ ਇਸ ਨੇ ਟੂ ਇਨੀ ਤੇਜ਼ ਰਫਤਾਰ ਨਾਲ ਗੱਡੀ ਚਲਾ ਰਿਆ ਸੀ ਕਿ ਇਹ ਸਾਰੇ ਟੂ ਵੀਲਰਸ ਨੂੰ ਹਿੱਟ ਕੀਤਾ ਤੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ ਜਿਸ ਤੋਂ ਬਾਅਦ ਚੌਕੀ ਇਨਚਾਰਜ ਵਿਜੇਨਗਰ ਸਬ ਇੰਸਟ੍ਰਕਟ ਜੋ ਵੀਰ ਸਿੰਘ ਮੌਕੇ ਤੇ ਪਹੁੰਚੇ ਸਨ ਉਹਨਾਂ ਨੇ ਇਸ ਮੁਲਾਜ਼ਮ ਦਾ ਮੈਡੀਕਲ ਮੁਲਾਜਾ ਕਰਵਾਇਆ ਤੇ ਮੈਡੀਕਲ ਦੇ ਵਿੱਚ ਐਲਕੋਹਲ ਪੋਜ਼ਿਟਿਵ ਆਇਆ ਗਿਆ ਸੋ ਇਸ ਕਾਰਨ ਇਸ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਖੋਲੀ ਗਈ ਹੈ ਇਸ ਨੂੰ ਸਸਪੈਂਡ ਕਰਕੇ ਲਾਇਨ ਚ ਭੇਜਿਆ ਜਾ ਰਿਹਾ ਹੈ ਤੇ ਇਹ ਅਨੁਸ਼ਾਸਨ ਭੰਗ ਕਰਨ ਦੇ ਵਿੱਚ ਇਸ ਦੇ ਖਿਲਾਫ ਇਨਕੁਆਇਰੀ ਕੀਤੀ ਜਾਊਗੀ ਇਨਕੁਆਇਰੀ ਤੋਂ ਬਾਅਦ ਜੋ ਦੋਸ਼ ਸਿੱਧ ਹੁੰਦੇ ਹਨ ਉਸ ਦੇ ਤਹਿਤ ਬੰਦੀ ਸਜ਼ਾ ਇਹਨੂੰ ਦਿੱਤੀ ਜਾਊਗੀ ਅਬਰ ਸਰ ਕਮਿਸ਼ਨਰ ਦੇ ਥਾਣਾ ਸਦਰ ਦੀ ਚੌਂਕੀ ਵਿਜੇਨਗਰ ਵਿਖੇ ਕੱਲ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਨੀਤੂ ਚੋਹਾਨ ਤੇ ਉਹਨਾਂ ਦੇ ਬੇਟੇ ਜਿਹੜੇ ਐਕਟਿਵ ਹੋਤੇ ਜਾ ਰਹੇ ਸਨ ਤਾਂ ਇੱਕ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਕਾਂਸਟੇਬਲ ਪ੍ਰਨਮ ਹੈ ਬੈਲਟ ਨੰਬਰ 3477 ਅੰਮ੍ਰਿਤਸਰ ਇਹ ਇਹ ਕਿਸੇ ਪ੍ਰਾਈਵੇਟ ਬੰਦੇ ਦਾ ਗੱਨਨ ਲੱਗਾ ਹੋਇਆ ਜੀ ਇਸ ਵੱਲੋਂ ਜਦੋਂ ਸਵਿਫਟ ਕਾਰ ਤੇ ਆ ਰਿਹਾ ਸੀ ਤਾਂ ਇਸ ਨੇ ਐਕਟਵਾਂ ਨੂੰ ਹਿੱਟ ਕੀਤਾ ਸੀ ਇਸ ਤੋਂ ਬਾਅਦ ਮਦਈ ਨੇ ਇਹ ਵੀ ਦੋਸ਼ ਲਾਇਆ ਸੀ ਕਿ ਇਸ ਨੇ दारू ਪੀਤੀ ਹੋਈ ਹੈ ਜਿਸ ਕਾਰਨ ਇਸ ਨੇ ਗੱਡੀ ਹਿੱਟ ਕੀਤੀ ਹੈ ਸੇਮ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਮੁਲਾਜ਼ਮ ਨੇ ਬਾਂਕੇ ਵਿਹਾਰੀ ਗਲੀ ਦੇ ਵਿੱਚ ਸਬਜੀ ਮੰਡੀ ਕੋਲ ਤਿੰਨ ਚਾਰ ਵਹੀਕਲ ਟੂ व्हीਲਰਸ ਖੜੇ ਸਨ ਇਸਨੇ 2 ਇਨੀ ਤੇਜ਼ ਰਫਤਾਰ ਨਾਲ ਗੱਡੀ ਚਲਾ ਰਿਆ ਸੀ ਕਿ ਇਹ ਸਾਰੇ 2 ਵਿਲਡਰਸ ਨੂੰ ਹਿਟ ਕੀਤਾ ਤੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ ਜਿਸ ਤੋਂ ਬਾਅਦ ਚੌਂਕੀ ਇਨਚਾਰਜ ਵਿਜੇਨਗਰ ਸਬ-ਡਿਵੀਜ਼ਨ ਜੋਗਵੀਰ ਸਿੰਘ ਮੌਕੇ ਤੇ ਪਹੁੰਚੇ ਸਨ ਉਹਨਾਂ ਨੇ ਇਸ ਮੁਲਾਜ਼ਮ ਦਾ ਮੈਡੀਕਲ ਮੁਲਾਜਾ ਕਰਵਾਇਆ ਤੇ ਮੈਡੀਕਲ ਦੇ ਵਿੱਚ ਐਲਕੋਹਲ ਪੋਜ਼ਿਟਿਵ ਆਇਆ ਗਿਆ ਵਾ ਸੋ ਇਸ ਕਾਰਨ ਇਸ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਖੋਲੀ ਗਈ ਹੈ ਇਸ ਨੂੰ ਸਸਪੈਂਡ ਕਰਕੇ ਲਾਇਨ ਤੇ ਭੇਜਿਆ ਜਾ ਰਿਹਾ ਵਾ ਤੇ ਇਹ ਅਨੁਸ਼ਾਸਨੀ ਪੰਕ ਕਰਨ ਦੇ ਵਿੱਚ ਇਸ ਦੇ ਖਿਲਾਫ ਇਨਕੁਆਇਰੀ ਕੀਤੀ ਜਾਊਗੀ ਇਨਕੁਆਇਰੀ ਤੋਂ ਬਾਅਦ ਜੋ ਦੋਸ਼ ਸਿੱਧ ਹੁੰਦੇ ਹਨ ਉਸ ਦੇ ਤਹਿਤ ਬੰਦੀ ਸਜ਼ਾ ਇਹਨਾਂ ਦਿੱਤੀ ਜਾਊਗੀ